ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਲਓ ਜੀ, ਆ ਗਈ ਬਾਰਸ। ਹਫਤਾ ਸਾਰਾ ਹੋ ਗਿਆ ਤੀ, ਗਰਮੀ ਬਹੁਤ ਜ਼ਿਆਦਾ ਹੋਈ ਪਈ ਤੀ। ਹਫਤੇ ਮਗਰੋਂ ਮੀਂਹ ਆਇਆ ਸਾਡੇ ਤਾਂ। ਇੱਧਰਲੇ ਇਲਾਕੇ 'ਚ ਤਾਂ ਦੇਖੋ, ਉੱਧਰ ਆਪਣੇ ਤੋਰੀਆਂ ਦੀ ਵੇਲ, ਵਧੀਆ ਦਰਖਤ ਹੋ ਗਏ। ਇੱਧਰ ਚੱਲ ਰਹੀ ਹੈ ਹਵਾ, ਬਹੁਤ ਵਧੀਆ ਠੰਡਾ ਠੰਡਾ ਮੌਸਮ ਹੋਇਆ ਪਿਆ, ਮੀਂਹ ਪੈ ਰਿਹਾ। ਉੱਧਰ ਆਪਣਾ ਜੈਪ ਬੈਠਾ ਜੀ, ਉਹ ਬਿਮਾਰ ਹੋਇਆ ਪਿਆ ਵਿਚਾਰਾ। ਦੋ ਤਿੰਨ ਦਿਨ ਹੋ ਗਏ ਉਹਦੇ ਗਲੂਕੋਸ ਲੱਗਦੇ ਨੂੰ, ਇਨਫੈਕਸ਼ਨ ਵਧੀ ਪਈ ਆ। ਕੱਲ੍ਹ ਵੀ ਗਲੂਕੋਸ ਲੱਗਿਆ, ਅੱਜ ਐਤਵਾਰ ਕਰਕੇ ਡਾਕਟਰ ਆਇਆ ਨਹੀਂ, ਕੱਲ੍ਹ ਨੂੰ ਹੋਰ ਲਵਾ ਦਾਂਗੇ। ਜੈਪ, ਜੈਪ ਆ ਵਿਚਾਰਾ ਡਾਊਨ ਆ, ਨਹੀਂ ਤਾਂ ਇਹ ਮੇਰੇ ਮੂਹਰੇ ਮਗਰ ਫਿਰੀ ਜਾਂਦਾ ਸੀ, ਇਹ ਕਿੱਥੇ ਤੀ ਬੈਠਣ ਵਾਲਾ, ਅੱਜ ਟਿਕਿਆ ਬੈਠਿਆ। ਚਲੋ ਆਪਾਂ ਆਪਦੀ ਵਾਹ ਦਾ ਲਾਵਾਂਗੇ ਜੀ, ਬਾਕੀ ਪਰਮਾਤਮਾ ਦੇ ਹੱਥ। ਲਓ ਜੀ, ਇਹ ਤਾਂ ਬਹੁਤ ਵਧੀਆ ਤੀ ਜੀ, ਇਹ ਤਾਂ ਖੜਨ ਵਾਲਾ ਨਹੀਂ ਤੀ। ਜਿਹਨੇ ਮੇਰੇ ਪੁਰਾਣੀ ਵੀਡੀਓ 'ਚ ਤੁਹਾਨੂੰ ਦੇਖਿਆ ਉਸ ਸਿਆਲਾਂ 'ਚ, ਇਹ ਤਾਂ ਮੇਰੇ ਮਗਰ ਮਗਰ ਵਿਚਾਰਾ ਫਿਰੀ ਜਾਂਦਾ ਤੀ। ਹੁਣ ਨਹੀਂ, ਹੁਣ ਤਾਂ ਮਾੜੀ ਜਿਹੀ ਗਰਦਨ ਚੱਕਦਾ, ਦੇਖੋ ਫੇਰ ਗਰਦਨ ਉਵੇਂ ਰੱਖ ਲਈ। ਲਓ ਜੀ, ਧਾਰਾਂ ਆਪਾਂ ਲਿਆਂਦੀਆਂ ਕੱਢ। ਧਾਰਾਂ ਆਪਾਂ ਕੱਢ ਲਿਆਂਦੀਆਂ। ਬਾਹਰ ਪੈ ਰਿਹਾ ਮੀਂਹ। ਮੀਂਹ 'ਚ ਕੰਮ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ ਜੀ, ਪਰ ਕਰੀਏ ਕੀ, ਕਰੇ ਬਿਨਾਂ ਸਰ ਸਰਦਾ ਵੀ ਨਹੀਂ, ਕਰਨੇ ਪੈਂਦੇ ਨੇ, ਪਰ ਮੁਸ਼ਕਲ ਹੋ ਜਾਂਦਾ ਮੀਂਹ 'ਚ ਕੰਮ ਕਰਨੇ। ਗਰਮੀ ਵੀ ਬਹੁਤ ਹੋਈ ਪਈ ਸੀ ਜੀ ਦੋ ਤਿੰਨ ਦਿਨਾਂ ਦੀ। ਆਪਣੇ ਸ਼ਾਮ ਦੇ ਕੰਮਕਾਰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ, ਕਿਵੇਂ ਹੋ ਸਾਰੇ? ਸਬਜ਼ੀ ਅੱਜ ਆਪਾਂ ਬਣਾਈ ਹੈ ਜੀ ਤੋਰੀਆਂ ਦੀ ਸਬਜ਼ੀ। ਮੈंने ਬਣਾ ਗਈ ਸੀ ਪਹਿਲਾਂ, ਉੱਧਰ ਉਹ ਕਰਨ ਜਾਣ ਤੋਂ ਪਹਿਲਾਂ, ਧਾਰ ਕੱਢਣ ਜਾਣ ਤੋਂ ਪਹਿਲਾਂ। ਤੋਰੀਆਂ ਦੀ ਸਬਜ਼ੀ ਬਣਾਈ ਅੱਜ ਆਪਾਂ ਨੇ। ਹੁਣ ਤੋਰੀਆਂ ਲੱਗਣ ਲੱਗੀਆਂ ਨੇ ਜੀ, ਸਾਰੀ ਗਰਮੀ ਦਾ ਕੁਛ ਨਹੀਂ ਲੱਗਿਆ।
ਅੱਜ ਬਾਰਿਸ਼ ਪੈਂਦੀ ਹੈ ਜੀ, ਅੱਜ ਆਪਾਂ ਥੋੜਾ ਜਿਹਾ ਦਲੀਆ ਬਣਾ ਲੈਂਦੇ ਹਾਂ ਮਿੱਠਾ, ਕਿਉਂਕਿ ਤਲੀਆਂ ਹੋਈਆਂ ਚੀਜ਼ਾਂ ਮੈਂ ਇਸ ਕਰਕੇ ਨਹੀਂ ਬਣਾਉਂਦੀ ਜੀ, ਮੈਨੂੰ ਹੋਈ ਪਈ ਆ ਖੰਘ। ਜੇ ਬਣਾਵਾਂਗੇ ਫਿਰ ਖਾਧੀ ਜਾਂਦੀ ਆ ਹਨਾ। ਆਪਾਂ ਦਲੀਆ, ਮਿੱਠਾ ਦਲੀਆ ਬਣਾਉਂਦੇ ਹਾਂ ਅੱਜ ਚੀਨੀ ਪਾ ਕੇ। ਵਿੱਚ ਵਿੱਚ ਭੈਣਾਂ ਬਹੁਤ ਸੋਹਣੇ ਕਮੈਂਟ ਕਰਦੀਆਂ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਮੇਰਾ ਫੋਨ ਵੀ ਥੋੜਾ ਜਿਹਾ ਜੀ ਕੱਟ ਮਾਰ ਦਿੰਦਾ, ਪਤਾ ਨਹੀਂ ਕੀ ਗੱਲ ਹੈ। ਜੇ ਦੋ ਚਾਰ ਵੀਡੀਓ ਲਗਾਤਾਰ ਬਣਾ ਲਾ ਫਿਰ ਖਰਾਬ ਉਹ ਹੋ ਜਾਂਦਾ, ਅਪਲੋਡ ਮੰਗੀ ਜਾਂਦਾ, ਨਾਲੇ ਵਿੱਚ ਕੋਈ ਵੀ ਵੀਡੀਓ ਨਹੀਂ ਹੈਗੀ, ਸਪੇਸ ਛੋਟੀ ਆ। ਨਵਾਂ ਫੋਨ ਮੰਗਾਵਾਂਗੇ ਹੁਣ। ਬਹੁਤ ਦੁੱਖ ਦੀ ਖਬਰ ਹੈ ਜੀ, ਜਿਹੜਾ ਜਸਵਿੰਦਰ ਭੱਲੇ ਦਾ ਦੇਹਾਂਤ ਵਿਚਾਰੇ ਦਾ ਹੋਇਆ। ਬਹੁਤ ਲੋਕਾਂ ਨੂੰ ਹਸਾਉਂਦਾ ਸੀ। ਦੇਖੋ ਹੁਣ ਐਂਡ ਤੇ ਆ ਕੇ ਕਿਹੜੀ ਹਾਲਤ 'ਚ ਉਹ ਉਹਨਾਂ ਦਾ ਉਹ ਹੋਇਆ। ਛੋਟੇ ਜਿਹੇ ਹੁੰਦੇ ਦੇਖਦੇ ਆਉਂਦੇ ਤੇ ਜੀ, ਲਸਕਾਰੇ 'ਚ ਆਉਂਦਾ ਹੁੰਦਾ ਜਸਵਿੰਦਰ ਭੱਲਾ, ਕਮੇਡੀ ਕਰਦਾ, ਸਕਿੱਟਾਂ ਜਿਹੀਆਂ ਹੁੰਦੀਆਂ ਤੇ ਲਸਕਾਰੇ ਦੇ ਵਿੱਚ। ਜਿਹੜੀਆਂ ਭੈਣਾਂ ਮੇਰੀ ਉਮਰ ਦੀਆਂ ਨੇ ਉਹਨਾਂ ਨੇ ਦੇਖਿਆ ਹੋਊਗਾ। ਐਤਵਾਰ ਨੂੰ ਆਉਂਦਾ ਹੁੰਦਾ ਸੀ ਲਸ਼ਕਾਰਾ ਤੇ ਇੱਕ ਸੰਕਾਟਾ ਨਵੇਂ ਸਾਲ ਦੇ ਪ੍ਰੋਗਰਾਮਾਂ 'ਚ ਜਸਵਿੰਦਰ ਭੱਲੇ ਨੂੰ ਦੇਖਦੇ ਹੁੰਦੇ। ਬਸ ਬੰਦੇ ਦੀਆਂ ਯਾਦਾਂ ਰਹਿ ਜਾਂਦੀਆਂ ਨੇ ਜੀ। ਕਿੰਨਾ ਹਸਾਉਂਦਾ ਹੁੰਦਾ ਉਹ 'ਚ ਨਵੇਂ ਸਾਲ ਦੇ ਪ੍ਰੋਗਰਾਮ 'ਚ, ਇਹ 'ਚ ਆਪਣੇ ਕੀ ਕਹਿੰਦੇ ਨੇ ਲਿਸ਼ਕਾਰੇ 'ਚ। ਜਦੋਂ ਹੁਣ ਤਾਂ ਆਮ ਚੀਜ਼ਾਂ ਨੇ ਜੀ ਦੇਖਣ ਵਾਲੀਆਂ, ਜਦੋਂ ਉਹੀ ਮਸਾਂ ਆਉਂਦਾ ਹੁੰਦਾ ਸੀ ਐਤਵਾਰ ਦੀ ਵੇਟ ਰਹਿੰਦੀ ਹਫ਼ਤਾ ਭਰ ਵੀ ਐਤਵਾਰ ਨੂੰ ਪ੍ਰੋਗਰਾਮ ਆਊਗਾ ਫਿਰ ਦੇਖਾਂਗੇ। ਜ਼ਿਆਦਾ ਦੇਖਣ ਬਹਿੰਦੇ, ਉੱਪਰੋਂ ਐਂਟੀਨਾ ਹਿੱਲ ਜਾਂਦਾ, ਫਿਰ ਉਹਨੂੰ ਉੱਪਰ ਚੜ੍ਹਦੇ, ਕੋਈ ਐਂਟੀਨਾ ਹਿਲਿਆ ਕੇ ਆਉਂਦਾ, ਕਦੇ ਕੁਛ ਕਰਦੇ, ਫੇਰ ਟੀ ਵੀ ਦੇਖਣ ਬਹਿੰਦੇ। ਪਰ ਉਹ ਚੀਜ਼ਾਂ ਵਧੀਆ ਬਹੁਤ ਤੀਆਂ ਜੀ, ਉਹ ਚੀਜ਼ਾਂ ਵਧੀਆ ਬਹੁਤ ਤੀਆਂ। ਇੱਕ ਉਹ ਆਉਂਦਾ ਹੁੰਦਾ ਆਪਣੇ ਕੀ ਕਹਿੰਦੇ ਨੇ ਉਹ ਸ਼ਕਤੀਮਾਨ ਅਲਫ ਲੈਲਾ, ਐਤਵਾਰ ਨੂੰ ਬਹੁਤ ਵੇਟ ਰਹਿੰਦੀ ਸੀ ਉਹਦੀ ਵੀ ਆਪਾਂ ਦੇਖਾਂਗੇ ਫਿਰ ਅੱਜ ਐਤਵਾਰ, ਮਸਾਂ ਉਡੀਕਦਿਆਂ ਨੂੰ ਐਤਵਾਰ ਆਉਂਦਾ ਹੁੰਦਾ।
ਰਮਾਇਣ ਆਉਂਦੀ ਹੁੰਦੀ ਜੀ ਇੱਕ, ਮਹਾਭਾਰਤ, ਕਿੰਨੀ ਉਹਨਾਂ ਚੀਜ਼ਾਂ ਦੀ ਵੇਟ ਰਹਿੰਦੀ ਸੀ ਦੇਖਣ ਦੀ। ਹੁਣ ਤਾਂ ਸਦਾ ਹੀ ਜੀ ਚੱਲੀ ਜਾਂਦੇ ਨੈਟ ਇਹਦੇ ਮੋਬਾਈਲਾਂ 'ਤੇ ਸਾਰਾ ਕੁਛ। ਜਦ ਤੱਕ ਇੱਕ ਐਤਵਾਰ ਨੂੰ ਹੁੰਦੀ ਛੁੱਟੀ ਹੁੰਦੀ ਸੀ, ਉੱਧਰੋਂ ਐਂ ਹੁੰਦਾ ਸੀ ਵੀ ਚੀਜ਼ ਦੇਖਣੀ ਆ। ਦਲੀਆ ਆਪਾਂ ਥੋੜ੍ਹਾ ਜਿਹਾ ਭੁੰਨ ਲਵਾਂਗੇ, ਕਿਉਂਕਿ ਇਹ ਕੱਚਾ ਜਿਹਾ ਹੁੰਦਾ ਜਿਹੜਾ ਆਪਾਂ ਘਰੇ ਭੁੰਨਦੇ ਹਾਂ, ਉਹ ਤਾਂ ਆਪਾਂ ਕਣਕ ਭੁੰਨ ਕੇ ਬਣਾਉਣਾ। ਜਿਹੜਾ ਆਪਾਂ ਮੁੱਲ ਦਾ ਦਲੀਆ ਲਿਆਉਂਦੇ ਹਾਂ, ਥੋੜ੍ਹਾ ਜਿਹਾ ਕੱਚਾ ਹੁੰਦਾ। ਭੁੰਨ ਕੇ ਜੇ ਥੋੜ੍ਹਾ ਜਿਹਾ ਵਧੀਆ ਬਣ ਜਾਂਦਾ। ਤੁਹਾਨੂੰ ਪਤਾ ਹੀ ਹੈ ਜੀ, ਪਿਛਲੇ ਦਿਨ ਜਸਵਿੰਦਰ ਭੱਲੇ ਦਾ ਦੇਹਾਂਤ ਹੋ ਗਿਆ। ਬਹੁਤ ਦੁਖਦਾਇਕ ਖਬਰ ਆ। ਆਪਾਂ ਛੋਟੇ ਜਿਹੇ ਹੁੰਦੇ ਤੋਂ ਉਹਨਾਂ ਨੂੰ ਦੇਖਦੇ ਆ ਰਹੇ ਹਾਂ ਨਾ, ਜਲੰਧਰ ਦੂਰਦਰਸ਼ਨ 'ਤੇ ਲਿਸ਼ਕਾਰਿਆਂ 'ਚ ਅਤੇ ਨਵੇਂ ਸਾਲ ਦੇ ਪ੍ਰੋਗਰਾਮ 'ਚ ਕਮੇਡੀ ਉਹ ਸਕਿੱਟਾਂ ਜਿਹੀਆਂ ਆਉਂਦੀਆਂ ਹੁੰਦੀਆਂ, ਦੇ ਵਿੱਚ ਗਾਣਾ, ਵਿੱਚ ਸਕਿੱਟਾਂ। ਕਿੰਨੀ ਵੇਟ ਰਹਿੰਦੀ ਹੁੰਦੀ ਉਹਦੀ ਐਤਵਾਰ ਨੂੰ ਵੀ ਲਿਸ਼ਕਾਰੇ ਨੇ ਆਉਣਾ, ਅੱਜ ਲਿਸ਼ਕਾਰੇ ਨੇ ਆਉਣਾ। ਸਵੇਰੇ ਤੋਂ ਵੇਟ ਕਰਨ ਲੱਗ ਜਾਂਦੇ ਤੇ ਇੱਕ ਝਿਨਮਨ ਤਾਰੇ ਆਉਂਦੇ ਹੁੰਦੇ ਬੱਚਿਆਂ ਲਈ, ਉਹ ਉੱਧਰੋਂ ਆਉਂਦਾ, ਉਹ ਚੀਜ਼ ਆਉਂਦੀ, ਵੇਟ ਕਰਦੇ ਨੂੰ ਦੇਖਣ ਬਹਿੰਦੇ, ਲਿਸ਼ਕਾਰਾ ਜਾਂ ਕੁਛ ਵੀ ਆਉਂਦਾ। ਉੱਧਰੋਂ ਟੈਲੀਵਿਜ਼ਨ ਦੀ ਰੇਂਜ, ਹੁਣ ਰੇਂਜ ਕਹਿ ਦਿੰਦੇ ਨੇ, ਐਂਟੀਨਾ ਹੱਲ ਗਿਆ, ਉਹ ਮੀਂਹ ਜਿਹਾ ਪੈਣ ਲੱਗ ਜਾਂਦਾ ਸੀ। ਕਦੇ ਕਿਸੇ ਦਾ ਨੱਕ ਜਿਹਾ ਹੱਲ ਗਿਆ, ਕਿਸੇ ਦਾ ਮੂੰਹ ਜਿਹਾ ਹੱਲ ਗਿਆ, ਸਾਫ਼ ਨਹੀਂ ਤੀ ਫੋਟੋ ਦੀਂਹਦੀ ਹੁੰਦੀ। ਫਿਰ ਇੱਕ ਜਣਾ ਉੱਪਰ ਖੜ੍ਹਦਾ ਐਂਟੀਨੇ 'ਤੇ ਜਾ ਕੇ, ਇੱਕ ਹੇਠਾਂ ਦੇਖਦਾ ਵੀ ਹੋ ਗਿਆ ਸਾਫ਼। ਉਹ ਸਮੇਂ ਬਹੁਤ ਵਧੀਆ ਤੇ ਜੀ, ਹੁਣ ਨਾਲੋਂ ਤਾਂ ਬਹੁਤ ਵਧੀਆ ਤੇ ਉਹ। ਹੁਣ ਤਾਂ ਮੋਬਾਇਲ ਫੜ ਲੈਂਦੇ ਆਪੋ ਆਪਦੇ ਕਮਰਿਆਂ 'ਚ ਬਹਿ ਜਾਂਦੇ ਹਾਂ। ਦੋ ਜਾਣਿਆਂ ਦੋ ਆਪ ਆਪਦੇ ਮੋਬਾਇਲ ਲਈ ਬੈਠੇ ਆ, ਤਿੰਨਾਂ ਤਿੰਨ ਲਈ ਬੈਠੇ ਆ। ਉਹ ਚੀਜ਼ ਵਧੀਆ ਤੀ ਜਦ ਸਾਰੇ ਇਕੱਠੇ ਹੋ ਕੇ ਬੈਠਦੇ ਤੇ ਹੈ ਨਾ, ਫਿਰ ਇੱਕ ਦੂਜਾ ਦੂਜੇ ਨੂੰ ਦੱਸੀ ਜਾਂਦਾ, ਹੁਣ ਇਹ ਐਂ ਹੋਊਗਾ, ਹੁਣ ਇਹ ਐਂ ਹੋਊਗਾ। ਬਸ ਵੀ ਉਹ ਚੀਜ਼ਾਂ ਤਾਂ ਹੁਣ ਮੁੜ ਕੇ ਮਿਲਦੀਆਂ ਨਹੀਂ ਹੈ ਨਾ। ਜਿਹੜੀਆਂ ਲੰਘ ਗਈਆਂ ਉਹ ਤਾਂ ਹੁਣ ਕਾਹਨੂੰ ਮਿਲਦੀਆਂ ਨੇ। ਉਹ ਤਾਂ ਜਦ ਉਹੀ ਸਮੇਂ 'ਤੇ ਬਹੁਤ ਵਧੀਆ ਸਮੇਂ 'ਤੇ ਉਹ ਜ਼ਿਆਦਾ ਉੱਨੀ ਸੌ ਨੱਬੇ 'ਚ ਪਚਾਨਵੇਂ 'ਚ ਜੀ ਸਾਡੇ ਟੀ ਵੀ ਸਾਨੇ ਟੀ ਵੀ ਲਾ ਲੱਗ ਗਿਆ ਸੀ ਸਾਡੇ ਘਰ 'ਚ ਉੱਨੀ ਸੌ ਨੱਬੇ 'ਚ। ਉਦੋਂ ਪਹਿਲਾਂ ਕਿਸੇ ਦੇ ਦੇਖਣ ਜਾਂਦੇ ਹੁੰਦੇ ਤੇ ਆਹ ਆਪਣੇ ਰਮਾਇਣ, ਮਹਾਭਾਰਤ, ਰਮਾਇਣ ਚੱਲਦੀ ਹੁੰਦੀ ਸੀ। ਰਮਾਇਣ ਕਿਸੇ ਦੇ ਘਰੇ ਦੇਖਣ ਜਾਂਦੇ ਹੁੰਦੇ ਐਤਵਾਰ ਨੂੰ।
ਉੱਨੀ ਸੌ ਨੱਬੇ 'ਚ ਫਿਰ ਸਾਡੇ ਘਰੇ ਲੱਗ ਗਿਆ, ਫਿਰ ਅਸੀਂ ਦੇਖਣ ਲੱਗ ਗਏ। ਭੱਜ ਭੱਜ ਕੰਮ ਕਰਨੇ, ਫਿਰ ਆਹ ਪ੍ਰੋਗਰਾਮ ਆਊਗਾ ਉਦੋਂ ਪਹਿਲਾਂ ਪਹਿਲਾਂ ਕੰਮ ਨਿਬੇੜਦੀ, ਫਿਰ ਆਹ ਪ੍ਰੋਗਰਾਮ ਆਊਗਾ ਉਦੋਂ ਪਹਿਲਾਂ ਪਹਿਲਾਂ। ਜਿਹੜਾ ਨਵੇਂ ਸਾਲ ਦਾ ਪ੍ਰੋਗਰਾਮ ਆਉਂਦਾ ਸੀ, ਉਹਨੂੰ ਜਾਗ ਕੇ ਬੈਠਦੇ ਦੇਖੀ ਦਸ ਵਜੇ ਤੱਕ ਬਹਿੰਦੇ, ਦਸ ਵਜੇ ਪ੍ਰੋਗਰਾਮ ਚੱਲਦਾ ਹੁੰਦਾ। ਹੁਣ ਤਾਂ ਨਿੱਤ ਨਵੇਂ ਪ੍ਰੋਗਰਾਮ ਰੋਜ਼ ਚੱਲੀ ਜਾਂਦੇ ਨੇ ਜੀ, ਉਹ ਸਮੇਂ ਉਹੀ। ਤੇ ਅੱਜ ਬਾਰਿਸ਼ ਪੈ ਰਹੀ ਸੀ, ਅੱਜ ਮੈਂ ਬਾਰਿਸ਼ ਪੈਂਦੀ ਕਰਕੇ ਮੈਂ ਕਿਹਾ ਚੱਲ ਵੀ ਥੋੜ੍ਹਾ ਜਿਹਾ ਮਿੱਠਾ ਕੁਛ ਬਣਾ ਲਾਂਗੇ। ਹੁਣ ਤਾਂ ਮੈਨੂੰ ਪਕੌੜੇ ਲਾਉਣੇ ਤੇ ਜੀ, ਪਰ ਫਿਰ ਮੈਨੂੰ ਖੰਘ ਆ, ਜੇ ਲਾਹੂੰਗੀ ਤਾਂ ਖਾਊਂਗੀ, ਫਿਰ ਮੈਨੂੰ ਗਾਲਾਂ ਪੈ ਜਾਣਗੀਆਂ। ਮੈਨੂੰ ਅਲਰਜੀ ਜਿਹੀ ਦੀ ਖੰਘ ਹੋਈ ਪਈ ਆ। ਹੁਣ ਤਾਂ ਪਹਿਲਾਂ ਨਾਲੋਂ ਤਾਂ ਸੈੱਟ ਆ, ਪਹਿਲਾਂ ਜ਼ਿਆਦਾ ਵੱਧ ਗਈ ਸੀ, ਫਿਰ ਮੈਂ ਇਸ ਕਰਕੇ ਉਹ ਲਾਹੇ ਨਹੀਂ ਹੈਗੇ। ਮੈਂ ਕਿਹਾ ਚੱਲ ਮਿੱਠਾ ਦਲੀਆ ਬਣਾ ਲੈਣਾ। ਜੇ ਮੈਂ ਦੁੱਧ ਵਾਲਾ ਦਲੀਆ ਬਣਾਉਣੀ ਹੈ ਜੀ, ਫਿਰ ਮੈਨੂੰ ਦੁੱਧ ਤੋਂ ਅਲਰਜੀ ਆ, ਫਿਰ ਨਹੀਂ ਮੇਰੇ ਤੋਂ ਖਾਧਾ ਜਾਂਦਾ। ਅੱਜ ਆਪਾਂ ਚਾਸ਼ਨੀ ਵਾਲਾ ਦਲੀਆ ਬਣਾ ਲੈਣਾ ਚੀਨੀ ਪਾ ਕੇ। ਗੁੜ ਵਾਲਾ ਵੀ ਬਹੁਤ ਸਵਾਦ ਬਣਦਾ, ਗੁੜ ਵਾਲਾ ਵੀ ਆਪਾਂ ਕਈ ਵਾਰ ਬਣਾਇਆ, ਅੱਜ ਚੀਨੀ ਪਾ ਕੇ ਬਣਾ ਲੈਣਾ। ਕੱਲ੍ਹ ਇੱਕ ਭੈਣ ਦਾ ਕਮੈਂਟ ਆਇਆ ਸੀ, ਕਹਿੰਦੀ ਭੈਣ ਮੈਨੂੰ ਤੁਹਾਡਾ ਗ੍ਰੇ ਸੂਟ ਬਹੁਤ ਵਧੀਆ ਲੱਗਿਆ, ਉਹਦੇ ਵਾਲਾ ਆਪਣੇ ਆਲ ਓਵਰ ਮਹਿਰੂਨ ਲੈਸ ਵਾਲਾ। ਜੇ ਉਹ ਭੈਣ ਮੇਰੀ ਵੀਡੀਓ ਸੁਣਦੀ ਆ ਤਾਂ ਭੈਣੇ ਲੈ ਲੈ ਜੇ ਤੈਨੂੰ ਪਸੰਦ ਆ, ਕੋਈ ਗੱਲ ਨਹੀਂ, ਮੈਂ ਪਾਇਆ ਕਿ ਤੈਂ ਪਾਇਆ, ਜੇ ਤੇਰੇ ਪਸੰਦ ਆ ਤਾਂ ਤੂੰ ਲੈ ਲੈ ਉਹਨੂੰ ਸੂਟ ਨੂੰ। ਭੈਣ ਕਹਿੰਦੀ ਮੈਨੂੰ ਬਾਹਲਾ ਸੋਹਣਾ ਲੱਗਿਆ ਤੁਹਾਡਾ ਉਹ ਸੂਟ। ਕੱਲ੍ਹ ਕੱਲ੍ਹ ਵਾਲੀ ਵੀਡੀਓ 'ਚ ਆਪਾਂ ਸੂਟ ਦਿਖਾਏ ਤੇ ਲਿਆਂਦੇ ਨੇ ਜਿਹੜੇ, ਭੈਣ ਦਾ ਕਮੈਂਟ ਆਇਆ ਸੀ, ਕਹਿੰਦੀ ਮੈਨੂੰ ਬਹੁਤ ਸੋਹਣਾ ਲੱਗਿਆ ਭੈਣੇ ਤੁਹਾਡਾ ਸੂਟ, ਉਹ ਲੈ ਲੈ ਭੈਣੇ ਜੇ ਤੇਰੇ ਪਸੰਦ ਆ ਤੂੰ ਸਮਾ ਲਈ, ਕੋਈ ਗੱਲ ਨਹੀਂ। ਦਲੀਆ ਆਪਾਂ ਚੰਗੀ ਤਰ੍ਹਾਂ ਭੁੰਨ ਕੇ ਫਿਰ ਬਣਾਵਾਂਗੇ ਜੀ, ਕੱਚਾ ਜਿਹਾ ਵਧੀਆ ਨਹੀਂ ਲੱਗਦਾ, ਫਿਰ ਕੱਚਾ ਜਿਹਾ ਉਹ ਹਜ਼ਮ ਨਹੀਂ ਆਉਂਦਾ, ਭੁੰਨ ਕੇ ਹਲਕਾ ਬਣ ਜਾਂਦਾ ਜੀ। ਜੇ ਆਪਾਂ ਘਰੇ ਇਹਨੂੰ ਉਹ ਕਰਦੇ ਆ ਫਿਰ ਆਪਾਂ ਭੁੰਨ ਕੇ ਬਣਾਉਣੇ ਆ ਜੀ। ਦਲੀਆ ਤਾਂ ਆਪਾਂ ਨੇ ਧਰਤਾ ਰਿੱਝਣ, ਹੁਣ ਆਪਾਂ ਦੋ ਕੁ ਭਾਂਡੇ ਮਾਂਜ ਲੈਂਦੇ ਹਾਂ। ਭਾਂਡੇ ਬਹੁਤ ਹੁੰਦੇ ਨੇ ਜੀ, ਬਹੁਤ ਜ਼ਿਆਦਾ ਭਾਂਡੇ ਹੋ ਜਾਂਦੇ ਨੇ। ਅੱਜ ਆਪਾਂ ਬਾਹਰਲੀ ਕਿਚਨ 'ਚ, ਅੰਦਰ ਤਾਂ ਮੈਂ ਕਦੇ ਕੋਈ ਚੀਜ਼ ਬਣਾਉਣੀ ਹੁੰਦੀ ਹੈ ਜੀ, ਕਿਉਂਕਿ ਅੰਦਰ ਆਪਣੇ ਗੈਸ ਚੁੱਲ੍ਹਾ ਨਹੀਂ ਹੈਗਾ, ਬਿਜਲੀ ਵਾਲਾ ਹੀ ਆ। ਬਾਹਰ ਉਰੀ ਬਣਾਉਣੀ ਹੁੰਦੀ ਆ। ਕੁਛ ਤੁਹਾਨੂੰ ਪਤਾ ਹੀ ਹੈ ਜਿਹੜੀ ਅੰਦਰ ਕਿਚਨ ਨੇ ਆਪਣੀਆਂ, ਉਹਦੇ ਵਿੱਚ ਜਦ ਆਪਾਂ ਚੀਜ਼ ਬਣਾਉਣੇ ਆ ਭਾਫ ਜੀ, ਫਿਰ ਸਾਰੇ ਅੰਦਰ ਸਮੈਲ ਜਿਹੀ ਉਹ ਹੋ ਜਾਂਦੀ ਆ। ਹਜੇ ਆਪਣੇ ਉਹ 'ਚ ਰਸੋਈ 'ਚ ਉਹ ਲੱਗੀ ਨਹੀਂ ਚਿਮਨੀ, ਇਸ ਕਰਕੇ ਮੈਂ ਦਾਲ ਸਬਜ਼ੀ ਵਾਲੀ ਬਾਹਰ ਹੀ ਬਣਾਉਣੀ ਆ। ਜੇ ਕੋਈ ਦੁਪਹਿਰੇ ਵੇਲੇ ਐ ਵੀਡੀਓ ਵੂਡੀਓ ਬਣਾਉਣੀ ਹੋਵੇ ਫਿਰ ਇਹ ਅੰਦਰ ਕਰੀਦਾ ਜਾ ਕੇ, ਨਹੀਂ ਤਾਂ ਬਾਹਰ ਹੀ।
ਬਣਾਈ ਦੇ ਨੇ, ਬਣਾਈ ਦੀ ਸਬਜ਼ੀ। ਬਾਰਿਸ਼ 'ਚ ਔਖਾ ਹੋ ਜਾਂਦਾ ਜੀ ਕੰਮ ਕਾਰ ਕਰਨਾ, ਪਰ ਕਰਨਾ ਤਾਂ ਫਿਰ ਵੀ ਪੈਂਦਾ ਹੀ ਆ ਨਾ। ਸਬਜ਼ੀ ਅੱਜ ਆਪਾਂ ਨੇ ਆਲੂ ਤੋਰੀਆਂ ਦੀ ਬਣਾ ਲਈ ਤੇ ਆਹ ਕੀ ਕਹਿੰਦੇ ਨੇ, ਨਾਲ ਹੁਣ ਦਲੀਆ ਬਣਾ ਲਿਆ, ਆਟਾ ਗੁੰਨਿਆ ਪਿਆ, ਬਸ ਰੋਟੀ ਲਾ ਲਾਂਗੇ ਭਾਂਡੇ ਮਾਂਜ ਕੇ। ਇੱਕ ਪਾਸੇ ਦਲੀਆ ਬਣੀ ਜਾਊਗੀ, ਇੱਕ ਪਾਸੇ ਆਪਾਂ ਰੋਟੀ ਲਾ ਲਾਂਗੇ। ਬਾਰਿਸ਼ ਕਰਕੇ ਜੀ ਲਾਈਟ ਬਿੰਦੇ ਬਿੰਦੇ ਆਉਂਦੀ ਆ, ਬਿੰਦੇ ਬਿੰਦੇ ਜਾਂਦੀ ਆ। ਤਿੰਨ ਚਾਰ ਵਾਰ ਭੱਜ ਗਈ। ਇੱਧਰ ਦਲੀਆ ਵੀ ਆਪਣਾ ਰਿੱਝਣ ਲੱਗ ਗਿਆ। ਹੁਣ ਆਪਾਂ ਲਾ ਲੈਂਦੇ ਹਾਂ ਜੀ ਰੋਟੀ ਵੀ ਨਾਲੇ। ਪਹਿਲਾਂ ਤਾਂ ਕਹਿੰਦੇ ਜੀ ਫਾਲਟ ਆ, ਫਿਰ ਆ ਗਈ, ਫਿਰ ਫਿਰ ਭੱਜ ਗਈ, ਪਤਾ ਨਹੀਂ ਕੀ ਆ ਲਾਈਟ ਨੇ ਅੱਜ ਹੈਰਾਨ ਕਰੇ ਪਿਆ। ਦੋ ਕਣੀਆਂ ਨਹੀਂ ਜੀ ਆਉਣ ਦਿੰਦੀਆਂ ਜਦੋਂ ਲਾਈਟ ਹੁਣ ਫਿਰ ਆ ਗਈ। ਪੰਜ ਮਿੰਟ ਮਗਰੋਂ ਆ ਜਾਂਦੀ, ਪੰਜ ਮਿੰਟ ਮਗਰੋਂ ਭੱਜ ਜਾਂਦੀ ਆ। ਦੋ ਕਣੀਆਂ ਨਹੀਂ ਪੈਣ ਦਿੰਦੇ ਜਦੋਂ ਲਾਈਟ ਵਗ ਜਾਂਦੀ ਆ। ਕਹਿੰਦੇ ਦਰਖਤ ਡਿੱਗ ਗਿਆ ਜੀ ਟੁੱਟ ਕੇ ਉੱਪਰ ਤਾਰਾਂ ਦੇ ਐ ਹੋ ਗਿਆ, ਮਾੜੀ ਜਿਹੀ ਹਵਾ ਆਉਂਦੀ ਆ ਵੀ ਉਹਨਾਂ ਨੂੰ ਪਹਿਲਾਂ ਹੀ ਸਮਾਰੋ। ਇੱਕ ਐਂ ਵੀ ਜੀ ਪਿਛਲੀ ਵਾਰ ਤਾਂ ਅੱਗੇ ਤਾਂ ਜੇ ਲਾਈਟ ਭੱਜ ਜਾਂਦੀ ਤਾਂ ਰਾਤ ਨੂੰ ਹੀ ਸਮਾਰ ਕੇ ਜਾਂਦੇ ਤੇ ਹੁਣ ਨਹੀਂ ਆਉਂਦੇ। ਹੁਣ ਤਾਂ ਦੂਜੇ ਦਿਨ ਸਵੇਰੇ ਦਿਨ ਚ ਸਮਾਰਦੇ ਨੇ। ਹੁਣ ਤਾਂ ਮੂਹਰੇ ਜੀ ਮਹੀਨੇ ਵੀਹ ਦਿਨ ਨੂੰ ਫਿਰ ਮੱਕੀ ਦੀਆਂ ਰੋਟੀਆਂ, ਮੇਥੇ ਪਾ ਲਏ ਕਦੇ ਕਦੇ ਪਿਆਜ਼ ਪਾ ਲਏ, ਮੱਕੀ ਦੀ ਰੋਟੀ 'ਚ ਬਹੁਤ ਵਧੀਆ ਲੱਗਦੀਆਂ ਨੇ। ਪਰ ਗਰਮੀ 'ਚ ਔਖਾ ਹੋ ਜਾਂਦਾ, ਗਰਮੀ 'ਚ ਤਾਂ ਆਹੀ ਕਣਕ ਦੀ ਹੀ ਨੇ ਇੱਕ। ਜੇ ਪਰੌਂਠੇ ਖਾ ਲਾ ਤਾਂ ਉਹ ਵੀ ਜੀ ਗਾਹ ਲਾ ਦਿੰਦੇ ਨੇ, ਪਿਆਸ ਲਾਈ ਜਾਂਦੇ ਨੇ। ਜੇ ਆਲੂ ਆਲੂ ਵਾਲੇ ਪਰੌਂਠੇ ਲੈ ਕੇ ਲਾ ਕੇ ਖਾ ਲਾ, ਸਿਆਲ 'ਚ ਖਾਧੇ ਜਾਂਦੇ ਨੇ। ਇੰਨੇ ਤਵਾ ਪੱਕਦਾ ਜੀ, ਇੰਨੇ ਮੈਂ ਪੇੜੇ ਕੱਢ ਕੇ ਰੱਖ ਲੈਣੀ ਆ, ਫਿਰ ਫਟਾਫਟ ਪਕਾਈ ਜਾਊਂਗੀ। ਹੁਣ ਤਾਂ ਚਲੋ ਐਂ ਠੰਡ ਹੋ ਜੂ ਥੋੜ੍ਹੀ ਜਿਹੀ, ਪਰ ਚਲੋ ਜੀ ਰੋਟੀ ਆਪਣੀ ਪੱਕ ਗਈ। ਹੁਣ ਆਪਾਂ ਰੋਟੀ ਆਪਣੇ ਬੰਨ੍ਹ ਦਿੰਦੇ ਹਾਂ, ਆਪਣੇ ਹੈਲਪਰ ਰੱਖਿਆ ਹੋਇਆ ਜਿਹੜਾ ਵੀਰਾ, ਉਹਦੀ ਰੋਟੀ ਬੰਨ੍ਹ ਦਿੰਦੇ ਹਾਂ।
ਉਹ ਉਰੇ ਨਹੀਂ ਬਹਿ ਕੇ ਖਾਂਦਾ ਜੀ, ਆਪਣੇ ਘਰੇ ਹੀ ਲੈ ਕੇ ਜਾਂਦਾ ਹੁੰਦਾ ਰੋਟੀ, ਘਰੇ ਜਾ ਕੇ ਖਾਂਦਾ। ਸਬਜ਼ੀ ਚਿਰ ਦੀ ਬਣਾਈ ਹੋਈ ਸੀ, ਥੋੜ੍ਹੀ ਜਿਹੀ ਠੰਡੀ ਹੋ ਗਈ। ਮੈਂ ਕਿਹਾ ਚੱਲ ਗਰਮ ਕਰ ਹੋ ਜਾਣ ਦੇ ਮਾੜੀ ਜਿਹੀ, ਫਿਰ ਪਾਉਂਦੇ ਹਾਂ। ਇਹ ਸੁਖਾਲਾ ਜੀ, ਅਗਲਾ ਆਪਣੀ ਜਦ ਮਰਜ਼ੀ ਖਾ ਲਵੇ, ਹੈ ਨਾ। ਆਪਾਂ ਤਾਂ ਕਿਰਾ ਬੰਨ੍ਹ ਕੇ ਫੜਾ ਦਿੰਦੇ। ਚਲੋ ਜੀ, ਛੋਟਾ ਜਿਹਾ ਬਲੌਗ ਬਣਾਇਆ ਅੱਜ ਆਪਾਂ ਨੇ। ਤੁਸੀਂ ਜ਼ਰੂਰ ਦੱਸਿਓ ਵੀ ਤੁਹਾਨੂੰ ਮੇਰਾ ਬਲੌਗ ਕਿੱਦਾਂ ਦਾ ਲੱਗਿਆ। ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।